ਇਉਂ ਬਾਬਾ ਫਰੀਦ ਸਾਹਿਬ ਜੀ ਮਹਾਰਾਜ ਦੱਸਦੇ ਹਨ।
ਪਾਸ ਦਮਾਮੇ ਸਤ ਸਿਰ।
ਇੱਥੇ ਮਹਾਰਾਜ ਸਾਧ ਸੰਗਤ ਜੀ ਮਾਇਆ ਧਾਰੀਆਂ ਦੇ ਬਾਰੇ ਦੱਸਦੇ ਐ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪਾਸ ਦਮਾਮੇ ਸਤ ਸਿਰ ਛਤ ਸਿਰ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਿਨ੍ਹਾਂ ਦੇ ਪਾਸ ਦਮਾਮੇ ਧੌਂਸੇ ਵੱਜਦੇ ਸੀ ਜਿੱਤ ਦੇ ਛੱਤ ਸਿਰ, ਔਰ ਮਹਾਰਾਜ ਕਹਿੰਦੇ ਛੱਤ ਸਿਰ ਛਤਰ ਝੂਲਦੇ ਸੀ, ਜਿਨ੍ਹਾਂ ਦੇ ਸਿਰ ਤੇ ਸੋਨੇ ਦੇ ਛਤਰ ਝੂਲਦੇ ਸੀ। ਔਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਦਰ ਤੇ ਨਗਾਰਿਆਂ ਦੀ ਆਵਾਜ਼ ਆਉਂਦੀ ਸੀ, ਧੌਂਸੇ ਵੱਜਦੇ ਰਹਿੰਦੇ ਸਨ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਛੱਤ ਸਿਰ ਛਤਰਾਂ ਦੀ ਛਾਂ ਹੇਠਾਂ ਉਹਨਾਂ ਦਾ ਸਿਰ ਰਹਿੰਦਾ ਸੀ। ਆਰਾਮ ਕਰਨ ਵੇਲੇ ਵੀ ਮਹਾਰਾਜ ਕਹਿੰਦੇ ਛਤਰਾਂ ਦੀ ਛਾਵੇਂ ਆਰਾਮ ਕਰਨਾ, ਗੱਦੀ ਤੇ ਬੈਠਣਾ, ਰਾਜ ਗੱਦੀ ਤੇ ਬਹਿ ਕੇ ਛਤਰਾਂ ਦੀ ਛਾਂ ਹੇਠਾਂ ਬੈਠਣਾ। ਮਹਾਰਾਜ ਕਹਿੰਦੇ ਕਿਸੇ ਰਾਜੇ ਨੂੰ ਮਿਲਣ ਵਾਸਤੇ ਜਾਣਾ ਤਾਂ ਵੀ ਹਾਥੀ ਤੇ ਚੜ੍ਹ ਕਰਕੇ ਛਤਰ ਸੋਨੇ ਦਾ ਲਾ ਕਰਕੇ ਐਡੇ ਅਮੀਰ ਲੋਕ ਦੁਨੀਆ ਤੇ ਹੋ ਚੁੱਕੇ ਨੇ। ਮਹਾਰਾਜ ਕਹਿੰਦੇ ਜਿਹੜੇ ਇਉਂ ਜਾਂਦੇ ਐ ਭਾਈ,
ਪਾਸ ਦਮਾਮੈ ਸਤ ਸਿਰ।
ਜਿਨ੍ਹਾਂ ਦੇ ਪਾਸ ਨਗਾਰੇ ਵੱਜਦੇ ਐ, ਜਿੱਤ ਦੇ ਨਗਾਰੇ ਵੱਜਦੇ ਐ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਧੌਂਸਾ ਪਾਸ ਦਮਾਮੇ, ਜਿਨ੍ਹਾਂ ਦਾ ਬਚਨਾਂ ਰੂਪੀ ਧੌਂਸਾ, ਹੁਕਮ ਰੂਪੀ ਧੌਂਸਾ ਸਾਰੀ ਦੁਨੀਆ ਤੇ ਵੱਜਦਾ ਸੀ, ਛੱਤ ਸਿਰ ਛਤਰਾਂ ਦੀ ਛਾਂ ਹੇਠਾਂ ਚੱਲਦੇ ਨੇ। ਜਿਵੇਂ ਮਹਾਰਾਜ ਨੇ ਆਖਿਆ, ਬਾਰਹ ਜੋਜਨ ਛਤਰ ਚੱਲੈ ਥਾ, ਦੇਹੀ ਗਿਰਜ ਨਾ ਖਾਹੀ। ਸਤਿਗੁਰੂ ਜੀ ਕਹਿੰਦੇ ਭਾਈ ਦੁਰਯੋਧਨ ਵਰਗੇ ਬੜੇ ਵੱਡੇ ਇੱਥੇ ਉਹ ਸਾਧ ਸੰਗਤ ਜੀ ਰਾਜੇ ਹੋ ਗਏ ਐ, ਰਾਵਣ ਵਰਗੇ ਬੜੇ ਵੱਡੇ ਰਾਜੇ ਹੋ ਗਏ ਐ। ਇਸੇ ਪ੍ਰਕਾਰ ਜਿੰਨਾ ਇਹ ਭਾਈ ਇਹਨਾਂ ਦੇ ਕੋਲ ਏਡੀ ਮਾਇਆ ਵੀ ਹੋਵੇ, ਐਡਾ ਵੀ ਇਹਨਾਂ ਦਾ ਪ੍ਰਤਾਪ ਹੋਵੇ।
ਭੇਰੀ ਛੱਡੋ ਰੱਡ।
ਭੇਰੀ, ਭੇਰੀ ਨਾਮ ਤੂਤੀ ਦਾ ਹੈ, ਤੂਤੀ ਵੱਜਦੀ ਹੋਵੇ, ਭੇਰੀਆਂ ਵੱਜਦੀਆਂ ਹੋਣ। ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਬਚਨ ਕੀਤਾ, ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸਹਿਨਾਈ, ਕਹਾਂ ਸੋ ਬੰਦ, ਕਹਾਂ ਸੋ ਤੇਗ ਬੰਦ ਗਾੜੇ ਰੜ, ਕਹਾਂ ਸੋ ਲਾਲ ਕਵਾਈ। ਮਹਾਰਾਜ ਕਹਿੰਦੇ ਨੇ ਜਿਨ੍ਹਾਂ ਦੇ ਸਿਰ ਤੇ ਛਤਰ ਝੂਲਦੇ ਸੀ, ਔਰ ਕਹਾਂ ਸੋ ਖੇਲ ਤਬੇਲਾ ਘੋੜੇ, ਜਿਨ੍ਹਾਂ ਦੇ ਤਬੇਲਿਆਂ 'ਚ ਅਨੇਕਾਂ ਘੋੜੇ ਬੰਧੇ ਹੁੰਦੇ ਸਨ। ਕਹਾਂ ਭੇਰੀ ਸ਼ਹਿਨਾਈ। ਮਹਾਰਾਜ ਕਹਿੰਦੇ ਭੇਰੀਆਂ ਵੱਜਦੀਆਂ ਸੀ, ਤੂਤੀਆਂ ਵੱਜਦੀਆਂ ਸੀ। ਸਾਧ ਸੰਗਤ ਜੀ ਏਡੇ ਵੱਡੇ ਪ੍ਰਤਾਪੀ ਰਾਜੇ ਹੋ ਕਰਕੇ ਦੁਨੀਆ ਤੋਂ ਚਲੇ ਗਏ। ਭੇਰੀ ਛੱਡੋ ਰੱਡ, ਰੱਡ ਨਾਮ ਸਾਧ ਸੰਗਤ ਜੀ ਭੱਟ ਦਾ ਹੈ। ਇਹ ਜਦੋਂ ਭੱਟਾਂ ਦੇ ਸਵਈਏ ਪੜਾਂਗੇ ਨਾ, ਉਹਦੇ ਵਿੱਚ ਵੀ ਇਹ ਲਫ਼ਜ਼ ਆ ਰੱਡ।
ਰੱਡ ਲਫ਼ਜ਼ ਦਾ ਭਾਵ ਹੈ ਭੱਟ, ਜਿਹੜੇ ਭੱਟ ਗਾਉਂਦੇ ਐ। ਕਵਿਸ਼ਰੀ ਜਿਵੇਂ ਸਾਧ ਸੰਗਤ ਜੀ ਗਾਉਂਦੇ ਨੇ ਕਵਿਸ਼ਰ, ਇਸੇ ਪ੍ਰਕਾਰ ਉਹਨਾਂ ਦੇ ਛੰਦ ਗਾਉਂਦੇ ਨੇ ਸਾਧ ਸੰਗਤ ਜੀ। ਸੱਡੋ ਨਾਮ ਹੈ ਛੰਦ ਦਾ। ਜਿਨ੍ਹਾਂ ਦੇ ਦਰ ਤੇ ਖੜ੍ਹ ਕਰਕੇ ਭਾਈ ਭੱਟ ਗਾਉਂਦੇ ਨੇ, ਉਹਨਾਂ ਦੇ ਗੁਣ ਗਾਉਂਦੇ ਨੇ, ਉਹਨਾਂ ਦੀ ਮਹਿਮਾ ਗਾਉਂਦੇ ਨੇ। ਭੇਰੀ ਸੱਡੋ ਰੱਡ। ਔਰ ਦੂਜਾ ਅਰਥ ਦੁਨੀਆ ਨੂੰ ਸਾਧ ਸੰਗਤ ਜੀ ਉਹ ਜਿਹੜੇ ਭੱਟ ਨੇ ਐਡੇ ਪ੍ਰਤਾਪੀ ਰਾਜਿਆਂ ਦੇ ਛੰਦ ਗਾ ਗਾ ਕੇ ਸੁਣਾਉਂਦੇ ਹੋਣ।
ਜਾਏ ਸੁੱਤੇ ਜੀਰਾਣ ਮਹਿ।
ਐਸੇ ਪ੍ਰਤਾਪ ਵਾਲੇ ਰਾਜੇ ਅਮੀਰ ਕਿਉਂ ਨਾ ਹੋਣ। ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ, ਜਾਏ ਸੁੱਤੇ ਜੀਰਾਣ ਮਹਿ। ਜੀਰਾਣ ਲਫ਼ਜ਼ ਸਾਧ ਸੰਗਤ ਜੀ ਇਹ ਸ਼ਮਸ਼ਾਨ ਭੂਮਾਂ ਦਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਜੀਰਾਣ ਲਫ਼ਜ਼ ਵਰਤਿਆ ਸ੍ਰੀ ਰਾਗ ਦੇ ਅੰਦਰ। ਮਹਾਰਾਜ ਕਹਿੰਦੇ, ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਣ। ਜਿਹੜੇ ਸਾਧ ਸੰਗਤ ਜੀ ਕਬਰਾਂ ਮਸਾਣੀਆਂ ਤੇ ਇਉਂ ਸਾਧ ਸੰਗਤ ਜੀ ਸੌਂ ਗਏ ਜਾ ਕੇ, ਉਹ ਬੜੇ ਵੱਡੇ ਪ੍ਰਤਾਪੀ ਰਾਜੇ ਹੋਏ। ਮਹਾਰਾਜ ਕਹਿੰਦੇ ਜਾ ਜਾ ਕੇ ਵੇਖੋ ਕਬਰਾਂ ਦੇ ਵਿੱਚ, ਸ਼ਮਸ਼ਾਨ ਭੂਮਾਂ ਵਿੱਚ ਜਾ ਕੇ ਵੇਖੋ, ਬੜੇ ਬੜੇ ਰਾਜੇ ਕਬਰਾਂ ਵਿੱਚ ਸੁੱਤੇ ਪਏ ਐ। ਮਹਾਰਾਜ ਕਹਿੰਦੇ ਸ਼ਮਸ਼ਾਨ ਭੂਮਾਂ ਵਿੱਚ ਮਿੱਟੀ ਹੋਏ ਪਏ ਨੇ, ਜਿਨ੍ਹਾਂ ਦੇ ਸਿਰ ਤੇ ਕਦੇ ਛਤਰ ਝੁਲਦੇ ਸੀ ਸੋਨੇ ਦੇ। ਮਹਾਰਾਜ ਕਹਿੰਦੇ ਧੌਂਸੇ ਵੱਜਦੇ ਸੀ, ਉਹਨਾਂ ਦੇ ਬਚਨ ਰੂਪੀ ਹੁਕਮ ਰੂਪੀ ਧੌਂਸੇ ਵੱਜਦੇ ਸੀ। ਸਤਿਗੁਰੂ ਜੀ ਕਹਿੰਦੇ ਭਾਈ ਭੱਟ ਆ ਕੇ ਗਾਉਂਦੇ ਸੀ। ਵੇਖੋ ਅੱਜ ਮਹਾਰਾਜ ਕਹਿੰਦੇ ਐਸੇ ਪ੍ਰਤਾਪ ਵਾਲੇ ਜਿਹੜੇ ਰਾਜੇ ਲੋਕ ਅਮੀਰ ਲੋਕ ਨੇ, ਜਾਏ ਸੁੱਤੇ ਜੀਰਾਣ ਮਹਿ, ਵਾਹਿਗੁਰੂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਖਾਲੀ ਹੋ ਗਏ ਐ। ਉਹ ਸ਼ਮਸ਼ਾਨ ਭੂਮਾਂ ਦੇ ਵਿੱਚ ਕਬਰਾਂ ਦੇ ਵਿੱਚ ਸੁੱਤੇ ਪਏ ਨੇ।
ਥੀਏ ਅਤੀਮਾ ਗੱਡ।
ਅਤੀਮਾ ਅਤੀਮ ਨਾਮ ਯਤੀਮ ਦਾ ਹੈ। ਮਹਾਰਾਜ ਕਹਿੰਦੇ ਥੀਏ ਅਤੀਮਾ ਗੱਡ। ਫੇਰ ਗੁਰੂ ਸਾਹਿਬ ਕਹਿੰਦੇ ਇੱਥੇ ਇਹ ਭਾਵਨਾ ਨਹੀਂ ਲੈ ਕੇ ਆਉਣੀ ਵੇਖਣੀ ਅਮੀਰਾਂ ਨੂੰ ਹੀ ਆਖਿਆ। ਮਹਾਰਾਜ ਕਹਿੰਦੇ ਕੋਈ ਯਤੀਮ ਵੀ ਹੋਵੇ, ਕੋਈ ਕਿਸੇ ਦਾ ਕੋਈ ਹੋਵੇ ਨਾ, ਉਹ ਵੀ ਗੱਡ। ਮਹਾਰਾਜ ਕਹਿੰਦੇ ਮਿੱਟੀ ਵਿੱਚ ਹੀ ਗੱਡਿਆ ਹੋਇਆ ਏ। ਕੋਈ ਹੋਵੇ ਚਾਹੇ ਅਮੀਰ ਗਰੀਬ, ਅੰਤ ਵੇਲੇ ਤਾਂ ਭਾਈ ਮਿੱਟੀ ਵਿੱਚ ਕਬਰਾਂ ਵਿੱਚ ਹੀ ਗੱਡਿਆ ਜਾਊਗਾ। ਅੰਤ ਵੇਲੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਤੇਰਾ ਸਰੀਰ ਗੱਡ ਮਿੱਟੀ ਹੋਵੇਗਾ। ਇਸੇ ਪ੍ਰਕਾਰ ਸਤਿਗੁਰੂ ਸਮਝਾਉਂਦੇ ਐ, ਜਿਵੇਂ ਮਹਾਰਾਜ ਕਹਿੰਦੇ ਗਰੀਬਾਂ ਨੂੰ ਮਿੱਟੀ ਵਿੱਚ ਦੱਬਿਆ ਗਿਆ, ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਮੀਰਾਂ ਨੂੰ ਵੀ ਮਿੱਟੀ 'ਚ ਦੱਬਿਆ ਜਾਏਗਾ। ਇਸੇ ਪ੍ਰਕਾਰ ਸਤਿਗੁਰੂ ਸਮਝਾਉਂਦੇ ਨੇ। ਮਹਾਰਾਜ ਸਤਿਗੁਰੂ ਜੀ ਕਹਿੰਦੇ ਭਾਈ ਇਸੇ ਪ੍ਰਕਾਰ ਕੋਈ ਹੋਵੇ ਚਾਹੇ ਅਮੀਰ ਗਰੀਬ ਹੋਵੇ, ਵਾਹਿਗੁਰੂ ਦੀ ਦਰਗਾਹ ਤੇ ਤਾਂ ਭਾਈ ਨਾਮ ਜੋ ਜੇ ਜਪਿਆ ਉਹੀ ਪੁੱਛਿਆ ਜਾਏਗਾ, ਜਾਂ ਜਿਹੜੇ ਤੂੰ ਸਵਾਸ ਕਿੱਥੇ ਕਿੱਥੇ ਖਰਚ ਕੀਤੇ ਐ ਇਹ ਪੁੱਛਿਆ ਜਾਏਗਾ। ਫਿਰ ਸਾਧ ਸੰਗਤ ਜੀ ਚੰਗੇ ਕਰਮ ਤੇ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਹੋਵੇਗਾ। ਉਦੋਂ ਸਤਿਗੁਰੂ ਮਹਾਰਾਜ ਕਹਿੰਦੇ ਚਾਹੇ ਅਮੀਰ ਗਰੀਬ ਹੈ, ਸੱਚੇ ਪਾਤਸ਼ਾਹ ਜੀ ਕਹਿੰਦੇ ਚੋਟਾਂ ਖਾਸੀ ਕੌਣ, ਚੋਟਾਂ ਹੀ ਪੈਣਗੀਆਂ ਜਮਦੂਤ ਤੋਂ। ਮਹਾਰਾਜ ਕਹਿੰਦੇ ਮਾਰ ਹੀ ਸਹਿਣੀ ਪਊਗੀ। ਇਉਂ ਸਤਿਗੁਰੂ ਮਹਾਰਾਜ ਸਮਝਾਉਂਦੇ ਹਨ।